ਜਦੋਂ ਅਸੀਂ ਉੱਥੇ ਉੱਥੋਂ ਲੰਘੇ ਨਾ, ਉੱਧਰੋਂ ਦੀ ਆਏ, ਡਰ ਹੀ ਬੜਾ ਲੱਗਿਆ ਦੇਖ ਕੇ, ਹਾਂ ਵੀ ਜਿੱਦਾਂ ਨਾ ਰੋਡ ਖਿਸਕ ਗਿਆ ਹੁੰਦਾ ਥੱਲੇ ਨੂੰ। ਇੱਧਰ
ਨੀਚੇ ਨੂੰ ਜਾ ਰਹੇ ਆਪਾਂ, ਆਪਾਂ ਜਾਣਾ ਵਾ ਉਹ ਰੋਡ ਤੇ, ਇੱਧਰੋਂ ਜਾ ਕੇ ਥੱਲੇ ਉਹ ਰੋਡ ਜਾ ਰਿਹਾ ਨਾ ਅੱਗੇ ਨੂੰ। ਦੱਸਿਓ ਸਾਰਿਆਂ ਨੂੰ ਸ਼ੋਰਟ ਕਿੱਦਾਂ ਲੱਗਿਆ।
ਦਸ ਕਿਲੋਮੀਟਰ ਰਹਿ ਗਿਆ, ਦਸ ਕਿਲੋ ਆਪਾਂ ਪੰਜ ਸੌ ਪਚਾਸੀ ਕਿਲੋਮੀਟਰ ਚਲਾ ਲਿਆ। ਅੱਖਾਂ 'ਚ ਤਾਂ ਐਨ ਕੰਮ ਖਤਮ ਹੋ ਗਿਆ ਅੱਖਾਂ ਦਾ। ਇੱਧਰ ਨੂੰ ਹੈਗਾ ਬਦਰੀਨਾਥ, ਇੱਧਰ ਹੈਗਾ ਸ਼੍ਰੀ ਹੇਮਕੁੰਟ ਸਾਹਿਬ, ਇੱਧਰ ਨੂੰ ਜਾਣਾ ਕੱਲ੍ਹ ਨੂੰ। ਲਓ ਜੀ, ਉਹ ਆ ਗਏ ਆਪਣੇ ਬੰਦੇ। ਲਓ ਜੀ, ਨਹਾ ਨੂਹ ਕੇ ਦੁਬਾਰਾ ਫਿਰ ਤਿਆਰ ਹੋ ਗਏ ਨੇ। ਬਸ ਅੱਜ ਪਰਨਿਆਂ 'ਚ ਆ ਗਏ ਆ ਕਿਉਂਕਿ ਵਾਟ ਕੱਢਣੀ ਲੰਬੀ ਲੰਬੀ ਵਾਟ ਕੱਢਣੀ ਆ। ਹੁਣ ਗੁਰਦੁਆਰਾ ਸ਼੍ਰੀਨਗਰ ਤੋਂ ਲੈ ਕੇ ਹੁਣ ਜਾਵਾਂਗੇ ਗੋਬਿੰਦ ਘਾਟ। ਤੇ ਟਾਈਮ ਹੋ ਗਿਆ ਸਵੇਰ ਦੇ, ਟਾਈਮ ਵੱਜ ਗਿਆ ਸਾਢੇ ਪੰਜ ਹੋ ਗਏ ਨੇ, ਪੰਜ ਛੱਤੀ ਹੋ ਗਏ ਆ। ਤੇ ਦੇਖਦੇ ਹਾਂ ਕਿੰਨੀ ਜਲਦੀ ਅਸੀਂ ਪਹੁੰਚ ਸਕਦੇ ਹਾਂ। ਛੇ ਵਜੇ ਤੱਕ ਅਸੀਂ ਇੱਥੋਂ ਨਿਕਲ ਜਾਣਾ। ਤੇ ਚੀਜ਼ ਰਹਿ ਗਈ ਆ, ਚੀਜ਼ਾਂ ਤਾਂ ਘਰੋਂ ਲਿਆਂਦੀ ਸੀ ਖਾਣ ਨੂੰ, ਰੋਟੀ ਲਿਆਂਦੀ ਸੀ, ਇਹ ਵੀ ਨਹੀਂ ਖਾਧੀ। ਰਸ ਲਿਆਂਦੇ ਸੀ, ਇਹ ਵੀ ਨਹੀਂ ਖਾਧੇ। ਇਹ ਤਾਂ ਆਪਾਂ ਗੁਰਦੁਆਰਾ ਸਾਹਿਬ ਦੇ ਦਾਂਗੇ, ਐਵੇਂ ਵਰਤਾ ਦੇਣਗੇ। ਬਾਕੀ ਇਹ ਤਾਂ ਰਾਹ 'ਚ ਗਾਵਾਂ ਗੂਵਾਂ ਆਉਣਗੀਆਂ, ਉਹਨੂੰ ਪਾ ਦਾਂਗੇ, ਠੀਕ ਆ। ਬਾਕੀ ਕਾਫੀ ਸੰਗਤ ਚੱਲ ਚੱਲ ਚੁੱਕੀ ਜਾ ਗਈ ਆ, ਦਰਬਾਰ ਸਾਹਿਬ ਮੱਥਾ ਟੇਕਦੀ ਪਈ ਆ। ਜਦੋਂ ਆਪਾਂ ਆਏ ਸੀ ਉਦੋਂ ਕੋਈ ਵੀ ਨਹੀਂ ਸੀਗਾ ਇੱਥੇ, ਤੇ ਹੁਣ ਦੇਖੋ ਮੈਂ ਕਿਹਾ ਭਰਿਆ ਪਿਆ, ਸਾਰੇ ਗੱਦੇ ਵਿਛੇ ਪਏ ਆ ਏ ਟੂ ਜ਼ੈਡ। ਓਏ ਸਪਰੇਅ ਪੈ ਰਹੀ ਆ। ਚਲੋ ਠੀਕ ਆ, ਮਿਲਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਆ।
ਤੁਸੀਂ ਕੌਣ?
ਪਤਾ ਹੀ ਆ ਤੁਹਾਨੂੰ।
ਹੁਣ ਬਾਬਾ ਜੀ ਦੇ ਦਰਸ਼ਨ ਕਰਕੇ ਤੇ ਫੇਰ ਨਿਕਲਣਗੇ ਯਾਤਰਾ ਨੂੰ। ਚਲੀਏ, ਕਰੀਏ ਦਰਸ਼ਨ, ਚਲੋ ਆ ਜਾਓ। ਪੰਜ ਪਿਆਰੇ ਚੱਲੇ ਨੇ। ਆਹ ਭਾਈ ਨੇ ਬਹੁਤ ਸਾਡੀ ਹੈਲਪ ਕੀਤੀ, ਪਰ ਵੀਡੀਓ ਸਾਡੀ ਪਈ ਨਹੀਂ। ਭਾਈ ਨੇ ਆਪਣਾ ਫੋਨ ਵੀ ਦਿੱਤਾ, ਕਹਿੰਦਾ ਉੱਥੇ ਰੱਖ ਲਓ, ਪਰ ਵੀਡੀਓ ਸਾਡੀ ਪਈ ਨਹੀਂ ਉੱਥੇ। ਤਾਂ ਚਲੋ ਕੋਈ ਨਹੀਂ, ਉੱਥੇ ਕੈਫੇ ਹੋਊਗਾ ਉੱਪਰ ਜਾ ਕੇ, ਜਿੱਦਾਂ ਨੈਟ ਨੂੰ ਨੈਟ ਨੁੱਟ ਮਿਲੀ ਸਾਨੂੰ। ਗੋਬਿੰਦ ਘਾਟ। ਕੀ ਨਾਮ ਭਾਈ ਤੁਹਾਡਾ? ਇਹ ਭਾਈ ਦਾ ਹੈਗਾ ਪਰਮਜੀਤ ਸਿੰਘ ਜੀ। ਇਹ ਗੁਰਦੁਆਰਾ ਸ਼੍ਰੀਨਗਰ ਹੇਮਕੁੰਟ ਟਰਸਟ ਇੱਥੇ ਹੀ ਹੁੰਦੇ ਨੇ। ਇਹ ਡਿਊਟੀ ਦਿੰਦੇ ਤੁਸੀਂ ਇੱਥੇ? ਇੱਥੇ ਡਿਊਟੀ ਦਿੰਦੇ ਆ। ਬਹੁਤ ਵਧੀਆ ਭਾਈ, ਤੁਹਾਨੂੰ ਬਹੁਤ ਵਧੀਆ ਲੱਗਿਆ ਮਿਲ ਕੇ ਤੁਹਾਨੂੰ। ਹਾਂ, ਬਾਕੀ ਮੋਟਰਸਾਈਕਲ ਦੀ ਪਾਰਕਿੰਗ ਸਾਰੀ ਇੱਥੇ ਆ। ਆਪਣਾ ਕਿੱਥੇ ਲੱਗਾ? ਉਹ ਉੱਪਰ ਤੱਕ ਮੋਟਰਸਾਈਕਲ ਲੱਗਾ ਗੁਰਦੁਆਰੇ ਦੇ ਬਾਹਰ ਹੀ। ਘਬਰਾਉਣ ਦੀ ਲੋੜ ਨਹੀਂ ਹੈਗੀ, ਮੋਟਰਸਾਈਕਲ ਕਿਤੇ ਨਹੀਂ ਜਾਂਦੇ, ਠੀਕ ਆ ਨਾ। ਚਲੋ ਆਪਾਂ ਚਾਹ ਪੀਏ ਭਾਈ, ਚਾਹ ਦਾ ਟਾਈਮ ਹੋ ਗਿਆ ਹੁਣ, ਭਰ ਲਓ ਮੇਰੀ ਵੀ।
ਸਾਰੀ ਸੇਵਾ ਤਾਂ ਇੱਥੇ ਲੱਗੀ ਹੋਈ ਹੈ। ਚੋਕੜ ਐ ਬਾਬਾ ਜੀ ਖੁਸ਼ ਨੇ ਪੂਰੇ ਵੇ, ਕਿਆ ਬਾਤਾਂ ਨੇ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਆਈ ਬਿਸਕੁਟ ਤਾਂ ਨਹੀਂ ਲੈਣੇ? ਲੈਣੇ ਆ, ਮੈਂ ਵੀ ਲੈਣੇ ਆ, ਫੜੋ ਆ।
ਉਹ ਵੀ ਲੈਣੇ। ਹਾਂ, ਤੂੰ ਤਾਂ ਕਿਉਂ ਰਹਿਣ ਦੇ।
ਚਾਹ ਫੜ ਲਓ, ਮੈਂ ਵੀ ਲੈ ਕੇ ਆਉਣਾ। ਧੰਨਵਾਦ ਬਾਬਾ ਜੀ। ਚਲੋ ਚਾਹ ਵੀ ਇੱਥੇ ਬਹਿ ਗਏ। ਸਵੇਰੇ ਸਵੇਰੇ ਮੌਸਮ ਪੂਰਾ ਠੰਡਾ ਇਸ ਟਾਈਮ, ਮਤਲਬ ਗਰਮੀ ਨਹੀਂ ਮਹਿਸੂਸ ਹੋ ਰਹੀ ਨਾ ਹੁਣ। ਇੱਧਰ ਪੁੱਛਦੇ ਆ ਇਹਨੂੰ, ਇੱਧਰ ਪੁੱਛੋ ਗਰਮੀ ਜ਼ਿਆਦਾ ਲੱਗਦੀ ਜਦੋਂ ਸਿਰ ਘੁੰਮਦਾ। ਇੱਧਰ ਕਰੋ ਗੱਲ, ਇੱਧਰ ਕਰੋ ਗੱਲ।
ਨਹੀਂ ਲੱਗਦੀ, ਪਹਿਲੇ ਲੱਗਦੀ ਸੀ।
ਹੁਣ ਨਹੀਂ ਲੱਗਦੀ ਨਾ, ਜਦੋਂ ਘਰੇ ਜਾਣਾ ਉਦੋਂ ਜ਼ਿਆਦਾ ਲੱਗਣੀ ਆਪਾਂ ਨੂੰ ਗਰਮੀ।
ਹੁਣ ਦੋ ਵਾਰੀ ਨਹਾ ਲਿਆ, ਰਾਤੀ ਵੀ ਨਹਾ ਲਿਆ, ਸਵੇਰੇ ਵੀ ਨਹਾ ਲਿਆ।
ਐ ਚਿਹਰਾ ਦੇਖੋ, ਚਿਹਰਾ ਚੈੱਕ ਕਰੋ, ਡਾਰਕ ਤੋਂ ਨਾ ਮਾੜਾ ਸ਼ਾਈਨਿੰਗ ਚ ਆ ਗਿਆ ਹੁਣ ਦੇਖੋ।
ਧੁੱਪ ਚ ਇੰਡੀਆ ਦੇ ਰੰਗ ਇਦਾਂ ਹੀ ਹੁੰਦੇ ਆ।
ਬਾਕੀ ਨਾ ਮੈਨੂੰ ਉਹ ਚੀਜ਼ ਬਹੁਤ ਵਧੀਆ ਲੱਗੀ ਗੁਰਦੁਆਰਾ ਸਾਹਿਬ ਜਿਹੜੀ ਉਹ ਬਣਾਈ ਨਾ ਉਹਨਾਂ ਨੇ, ਉਹ ਲਾਈਟਾਂ ਜਿਹੀਆਂ ਲੱਗੀਆਂ ਹੋਈਆਂ, ਉਹ ਪਰਦਿਆਂ ਵਿੱਚ ਲਾਈਟਾਂ ਲਾਈਆਂ ਹੋਈਆਂ, ਮੈਨੂੰ ਬਹੁਤ ਵਧੀਆ ਲੱਗੀਆਂ ਉਹ।
ਛੇ ਵੱਜ ਕੇ ਦਸ ਮਿੰਟ ਹੋ ਗਏ ਆ।
ਬੈਗ ਸਾਡੇ ਉੱਥੇ ਹੀ ਪਏ ਨੇ, ਪੈਕਿੰਗ ਆਪਾਂ ਪਹਿਲਾਂ ਹੀ ਕਰ ਲਈ ਸੀ। ਬੱਲੇ ਕਿੰਨੇ ਬੰਦੇ ਚਲੇ ਗਏ ਓਏ, ਸਾਰਾ ਖਾਲੀ ਹੋ ਗਿਆ।
ਉਹ ਮੱਥਾ ਟੇਕ
ਆਪਾਂ ਆਪਾਂ ਪਹਿਲਾਂ ਆਏ ਤੇ ਹੁਣ ਪਹਿਲੇ ਚੱਲੇ ਵੀ ਬਾਅਦ ਚ ਆਪਾਂ ਸਾਰਾ। ਚਲੋ ਖਿੱਚੀਏ ਤਿਆਰੀ, ਚੱਕੀਏ ਬੈਗ ਤੇ ਫਾੜੀ। ਮੋਟਰਸਾਈਕਲ ਕਿੱਥੇ ਗਿਆ? ਆਹ ਖੜਾ ਵੀ, ਆਹ ਦੇ ਆਹ ਖੜਾ ਬੱਗਾ ਸ਼ੇਰ। ਸ਼ਾਨ ਸਾਹਿਬ ਫਟ ਗਿਆ ਯਾਰ ਉੱਤੋਂ, ਔਖਾ ਹੋ ਗਿਆ ਕੰਮ। ਕੀ ਯਾਰ ਰਾਤੀ ਤੁਹਾਨੂੰ ਦੱਸਿਆ ਸੀਗਾ, ਯਾਦ ਆਇਆ ਕੁਛ ਦੇਖ ਕੇ ਇਹਨੂੰ? ਚਲੋ ਇਹਨੂੰ ਚੱਕਦੇ ਹੁਣ ਮੋਟਰਸਾਈਕਲ ਨੂੰ, ਕੱਪੜਾ ਕੁਪੜਾ ਮਾਰਦੇ ਤੇ ਤੁਰਦੇ ਹਾਂ। ਅੱਜ ਜਾਵਾਂਗੇ ਪਰਨਿਆਂ ਦੇ ਵਿੱਚ। ਚਲੋ ਜੀ, ਕਾਫੀ ਸੰਗਤ ਚੱਲ ਗਈ ਵੈਸੇ ਸਾਡੇ ਨਾਲ ਦੀ, ਹਾਲੇ ਵੀ ਲੱਗੇ ਹੋਣੇ ਕਈ ਬੰਦੇ। ਚਲੋ ਚੰਗਾ ਬਾਈ, ਦਿਓ ਸਾਨੂੰ ਇਜਾਜ਼ਤ, ਅਜੇ ਥੋੜ੍ਹਾ ਕੰਮ ਹੋਰ ਕਰਨਾ। ਆਹ ਕੰਮ ਬੜਾ ਔਖਾ ਹੁੰਦਾ ਨਾ, ਮੋਟਰਸਾਈਕਲ ਦੇ ਉੱਤੇ ਬੈਗ ਆਪਣੇ ਬੰਨਣੇ ਪੈਣੇ ਆ, ਇਹਨੂੰ ਬਹੁਤ ਟਾਈਮ ਜਾਂਦਾ। ਚਲੋ ਬੰਨੀਏ ਫਿਰ ਹੁਣ, ਕਰੀਏ ਲੋਡ। ਕਿੱਦਾਂ ਕਰੀਏ ਹੁਣ? ਹੁਣ ਪਿੱਛੇ ਬੰਨ ਲਈਏ। ਚਲੋ ਚਲੀਏ ਫਿਰ, ਚਲੀਏ। ਚਲੋ ਲਓ ਜੀ ਕਰਾ ਬੋਲੇ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਟਰਸਾਈਕਲ ਥੋੜ੍ਹਾ ਵਾਰਮ ਅਪ ਕਰ ਲਈਏ, ਗਰਮ ਕਰ ਲਈਏ ਮਾੜਾ ਜਿਹਾ। ਚਲੋ ਤੁਹਾਨੂੰ ਮੈਂ ਚੀਜ਼ ਦਿਖਾਉਣਾ ਇੱਕ। ਪੱਕਾ ਪਤਾ ਹੀ ਨਹੀਂ ਪਤਾ ਰੋਡ ਪੱਕਾ ਕਰਦੇ ਪਏ ਆ ਮੇਰੇ ਖਿਆਲ ਨਾਲ। ਬੰਨ ਜਿਹਾ ਬਣਾਇਆ ਕੱਟ ਜਿਹਾ, ਉਹ ਕਿੱਦਾਂ ਨਾ ਬਣਾਇਆ ਦੇਖਿਓ ਕਿਵੇਂ ਲੱਗਣ ਡਿਆ। ਜਦੋਂ ਅਸੀਂ ਉੱਥੇ ਉੱਥੋਂ ਲੰਘੇ ਨਾ, ਉੱਧਰੋਂ ਦੀ ਆਏ, ਡਰ ਹੀ ਬੜਾ ਲੱਗਿਆ ਦੇਖ ਕੇ, ਹਾਂ ਵੀ ਜਿੱਦਾਂ ਨਾ ਰੋਡ ਖਿਸਕ ਗਿਆ ਹੁੰਦਾ ਥੱਲੇ ਨੂੰ, ਇੱਧਰ ਇੱਧਰ ਲੱਗਦੇ ਸੀ ਨਾ ਰੋਡ ਖਿਸਕ ਗਿਆ ਹੁੰਦਾ। ਪਰ ਮੇਰਾ ਸੀਮੈਂਟ ਸੁਮੈਂਟ ਪਾਇਆ ਉਹਨਾਂ ਨੇ, ਪੱਕਾ ਹੀ ਕੀਤਾ ਪੱਥਰ ਪੁੱਥਰ ਕਿਸ ਹਿਸਾਬ ਨਾਲ ਉਹਨੂੰ। ਚਲੋ ਰੋਡ ਕਾਫੀ ਚੌੜਾ ਸੀ ਉਹ। ਬਾਕੀ ਐ ਲੋਕੇਸ਼ਨ ਬੜੀ ਯੈਸ ਆ ਇਸ ਟਾਈਮ, ਨਜ਼ਾਰੇਦਾਰ ਆ ਪੂਰੀ। ਆਹ ਚੈੱਕ ਕਰੋ, ਓਏ ਹੋਏ ਹੋਏ, ਪਹਾੜੀ ਪਹਾੜੀ ਤੇ ਫੇਰ ਪਹਾੜੀ, ਫੇਰ ਪਹਾੜੀ, ਪਹਾੜੀਆਂ ਪਿੱਛੇ ਪਹਾੜੀਆਂ ਹੀ ਆ। ਹੁਣ ਇੱਥੇ ਰਹਿ ਗਿਆ ਸੀ, ਦੇਖ ਲਓ, ਹੁਣੇ ਕੰਮ ਹੋ ਜਾਣਾ ਸੀ।
ਸਾਡਾ ਸਮਾਨ।
ਹੋਰ ਕੋਈ ਤਾਂ ਰਹਿ ਗਿਆ ਦੇਖ ਲਓ। ਨਹੀਂ ਓਕੇ, ਆ ਜਾਓ ਆ ਜਾਓ, ਇਹ ਸਮਾਨ ਤੇ ਰਹਿਣਾ ਜੀ। ਫੋਟੋਆਂ ਹੁਣ ਅਸੀਂ ਰੁਕੇ ਸੀ, ਸਾਨੂੰ ਦੇਖ ਕੇ ਹੋਰ ਲੋਕੀ ਰੁਕੀ ਜਾਣ, ਫੋਟੋਆਂ ਕਰਾਉਣਗੇ ਦੇਖੇ ਹੁਣ। ਉਹ ਰੁਕ ਗਏ ਫੋਟੋਆਂ ਕਰਾ ਰਹੇ।
ਏਦਾਂ ਹੀ ਹੁੰਦਾ ਵਾ, ਜਦੋਂ ਬੰਦਾ ਜਾਂਦਾ ਨਾ, ਇੱਕ ਬੰਦਾ ਖੜਾ ਫੋਟੋਆਂ ਕਰਾ ਰਿਹਾ, ਸਾਰੇ ਉਤਰਾਂਗੇ ਫੋਟੋਆਂ ਕਰਾਉਣਗੇ ਉੱਥੇ ਖੜ ਖੜ ਕੇ। ਅਸੀਂ ਰੁਕੇ ਸੀਗੇ, ਸਾਨੂੰ ਦੇਖ ਕੇ ਦੋ ਗੱਡੀਆਂ ਹੋਰ ਰੁਕ ਗਈਆਂ, ਹੁਣ ਉਹਨਾਂ ਨੂੰ ਦੇਖ ਕੇ ਤਿੰਨ ਚਾਰ ਹੋਰ ਰੁਕ ਜਾਣੀਆਂ ਮੁੜ ਕੇ। ਚਲੋ ਹੁਣ ਆਪਾਂ ਰੁਕਣਾ ਨਹੀਂ ਹੈਗਾ, ਹੁਣ ਘੱਟੋ ਘੱਟ ਤੀਹ ਪੈਂਤੀ ਚਾਲੀ ਕਿਲੋਮੀਟਰ ਕੱਢਾਂਗੇ, ਫੇਰ ਰੁਕਾਂਗੇ ਕਿਤੇ। ਜੇ ਕੋਈ ਲੋਕੇਸ਼ਨ ਆ ਗਈ ਫੇਰ ਜ਼ਰੂਰ ਰੁਕ ਸਕਦੇ ਹਾਂ। ਬਾਕੀ ਚੰਗਾ ਜੀ, ਫੋਟੋ ਬੜੀਆਂ ਆਈਆਂ ਇੱਥੇ। ਗਰਮੀ ਵੱਧ ਗਈ ਆ, ਹੁਣ ਰੁਕਦੇ ਤਾਂ ਕੰਡ ਲੜਦੀ ਆ ਸਰੀਰ ਦੇ ਵਿੱਚ। ਵਿਊ ਬਾਕੀ ਓਕੇ, ਸ਼ਾਨਦਾਰ ਪੂਰਾ, ਪਾਣੀ ਨਾਲ ਦੀ ਨਾਲ ਚੱਲੀ ਜਾਂਦਾ ਆਪਣੇ। ਬਾਕੀ ਪਹਾੜੀਆਂ ਹੋਰ ਉੱਚੀਆਂ ਹੋ ਗਈਆਂ। ਇੱਧਰ ਹੁਣ ਘਰੇ ਦੱਸਿਆ ਜਾ ਰਿਹਾ ਹੈ, ਲੋਕੇਸ਼ਨ ਦੱਸੀ ਜਾ ਰਹੀ ਐਗਜ਼ੈਕਟ ਅਸੀਂ ਕਿੱਥੇ ਪਹੁੰਚੇ ਹਾਂ। ਅਪਡੇਟ ਦਿਓ ਕਿਉਂਕਿ ਘੰਟਾ ਹੋ ਗਿਆ ਅਪਡੇਟ ਨਹੀਂ ਦਿੱਤੀ ਭਾਈ ਨੇ, ਦਿਓ ਬਈ ਅਪਡੇਟ। ਬਾਕੀ ਹਰਿਆਲੀ ਹੁਣ ਹੌਲੀ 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 ਘਟਦੀ ਜਾ ਰਹੀ ਆ। ਪੱਥਰ ਆਈ ਪੱਥਰ ਪੱਥਰਾਂ ਵਾਲੇ ਨਾ ਪਹਾੜ ਆਈ ਜਾਂਦੇ ਹੁਣ ਬਸ, ਜਿਵੇਂ ਪੱਥਰ ਹੋ ਗਏ ਨਾ। ਹੁਣ ਰੁਕ ਗਏ ਆ, ਥੋੜਾ ਥੱਕ ਗਏ ਆ ਤਾਂ ਰੁਕ ਗਏ ਆ, ਬੈਗ ਬੂਗ ਰੱਖ ਕੇ। ਬਾਕੀ ਦੇਖੀ ਜਾ ਤੁਸੀਂ ਵਿਊ ਓਕੇ ਆ। ਇੱਥੋਂ ਰਹਿ ਗਿਆ ਸ਼੍ਰੀ ਆਪਣਾ ਗੋਬਿੰਦ ਘਾਟ ਰਹਿ ਗਿਆ ਇੱਥੋਂ ਦੀ ਉਣੱਤਰ ਉਣੱਤਰ ਕਿਲੋਮੀਟਰ। ਹਾਂ, ਲੱਗੂਗੇ ਦੋ ਘੰਟੇ ਜਾਣ ਨੂੰ। ਟਾਈਮ ਹੋ ਗਿਆ ਵਾ ਤਕਰੀਬਨ ਦਸ ਚਾਲੀ, ਟਾਈਮ ਲੱਗੂਗਾ ਅਸੀਂ ਉੱਥੇ ਪਹੁੰਚਣ ਨੂੰ। ਹੁਣ ਗੱਡੀਆਂ ਦਾ ਨਾ ਰਸ਼ ਵੀ ਵੱਧ ਗਿਆ ਵਾ, ਚੜ੍ਹਾਈ ਆ ਗਈ ਆ, ਗੱਡੀਆਂ ਆ ਰਹੀਆਂ ਬਹੁਤ, ਰਸਤੇ ਬੜੇ ਬਹੁਤ ਬੰਦੇ। ਮੈਂ ਪਿੱਛੇ ਜਿੱਦਾਂ ਆਪਾਂ ਨੂੰ Srinagar ਆਉਂਦੇ ਹੋਏ ਬਹੁਤ ਘੱਟ ਲੋਕੀ ਮਿਲੇ ਸੀ ਨਾ, ਹੁਣ ਬਹੁਤ ਲੋਕੀ ਮਿਲਦੇ ਪਏ ਆ, ਬਹੁਤ ਜ਼ਿਆਦਾ। ਚਲੋ ਬਾਕੀ ਗੱਲਾਂ ਅੱਗੇ ਜਾ ਕਰਦੇ ਹੁਣ। ਉਹ ਧਿਆਨ ਨਾਲ ਧਿਆਨ ਨਾਲ ਸਰ, ਓਹੋ ਕੀ ਕਰੀ ਜਾਣ ਸਟੰਟ ਕਿਤੇ ਸਟੰਟ ਪਿੱਛੇ ਕਰ ਯਾਰ, ਪਿੱਛੇ ਲੈ ਜਾ ਲੈ ਜਾ ਲੈ ਜਾ। ਤੇ ਹੁਣ ਰਹਿ ਗਿਆ ਘੱਟੋ ਘੱਟ ਮੇਰੇ ਖਿਆਲ ਵੀਹ ਪੱਚੀ ਕਿਲੋਮੀਟਰ ਰਹਿ ਗਿਆ ਵਾ ਗੋਬਿੰਦ ਘਾਟ। ਤੇ ਹੁਣ ਸੀਟਾਂ ਚੇਂਜ ਹੋ ਗਈਆਂ, ਹੁਣ ਮੇਰੇ ਮੋਢੇ ਤੇ ਭਾਰ ਆ ਗਿਆ ਏ। ਭਾਜੀ ਨੂੰ ਫੜਾਤਾ ਮੋਟਰਸਾਈਕਲ, ਹੁਣ ਭਾਜੀ ਉਡਾਉਣਗੇ ਮੋਟਰਸਾਈਕਲ ਨੂੰ। ਬਾਕੀ ਇੱਥੇ ਦਾ ਨਜ਼ਾਰਾ ਬੜਾ ਹੀ ਪਿਆਰਾ ਆ, ਦਿਖਾਉਂਦੇ ਤੁਹਾਨੂੰ। ਆਹ ਚੈੱਕ ਕਰੋ ਆ ਭਾਜੀ, ਚਲੀਏ ਫਿਰ। ਹਾਂ ਭਾਜੀ ਕਹਿੰਦੇ ਇੰਨੀ ਵਾਰ ਵਾਪਸ ਵੀ ਜਾਣਾ ਆਪਾਂ। ਤੁਸੀਂ ਵਿਊ ਚੈੱਕ ਕਰੋ ਇੱਥੇ ਦਾ, ਕਿਆ ਬਾਤ ਹੈ ਯਾਰ, ਨਜ਼ਾਰਾ ਹੀ ਹੈਗਾ ਦੇਖ ਕੇ। ਹਾਂ, ਉੱਚਾ ਉਹ ਖੜਾ ਮੈਂ ਇਸ ਟਾਈਮ। ਆਹ ਚੈੱਕ ਕਰੋ ਉਹ ਤੁਹਾਡੀ ਨੂੰ ਦੇਖਣ ਲੱਗਦਾ ਇੱਥੇ ਕੀ ਆ, ਬਹੁਤ ਨੀਚੇ ਆ, ਬਹੁਤ ਜ਼ਿਆਦਾ ਥੱਲੇ ਆ। ਵਿਊ ਤਾਂ ਐਨ ਐਂਡ ਕਰਾਈ ਵੀ ਵਿਊ ਨੇ ਤਾਂ। ਥਕਾਵਟ ਭਾਵੇਂ ਹੋਈ ਆ, ਕੋਈ ਚੱਕਰ ਨਹੀਂ, ਜਾਵਾਂਗੇ ਜ਼ਰੂਰ, ਹੁਣ ਜੇ ਆ ਗਏ ਆ। ਚਲੋ ਭਾਜੀ ਖਿੱਚੋ ਮੋਟਰਸਾਈਕਲ ਨੂੰ ਫਿਰ, ਸੜਕ ਤੇ ਚਾੜ ਲਓ, ਸੜਕ ਤੇ ਚਾੜ ਲਓ, ਸੜਕ ਤੇ ਪਹਿਲਾਂ।
ਇਹ ਆ ਬਸ ਬਸ ਬਸ, ਹੁਣ ਥੋੜੀ ਜਿਹੀ ਵੀਡੀਓ ਆਪਾਂ ਚੱਲਦੇ ਤੇ ਬਣਾਈਏ। ਆਏ ਮੇਰੇ ਰੱਬਾ ਸੱਚਾ ਪਾਤਸ਼ਾਹ, ਬਣਾ ਦੇ। ਚਲੋ ਜੀ, ਵਾਹਿਗੁਰੂ। ਚਲ ਦੋ ਮਿੰਟ ਖੜੇ, ਸੀਟ ਗਰਮ ਨਹੀਂ ਹੋ ਗਈ ਯਾਰ? ਗਰਮ ਹੋ ਗਈ ਸੀਟ ਹੁਣ ਥੋੜਾ। ਭਾਈ ਤੁਹਾਨੂੰ ਦਿਖਾਈਏ ਚੀਜ਼ ਇੱਕ, ਪਹਿਲੇ ਭਾਜੀ ਨੂੰ ਨਹੀਂ, ਤੁਹਾਨੂੰ ਵੀ ਦਿਖਾਉਂਦੇ ਅਸੀਂ ਕਿੰਨੇ ਉੱਚੇ ਚੜ੍ਹੇ ਹੋਏ ਆ। ਜ਼ਿਆਦਾ ਅੱਗੇ ਨਹੀਂ ਜਾ ਸਕਦੇ ਆਪਾਂ, ਪਰ ਥੋੜ੍ਹਾ ਜਿਹਾ ਅੱਗੇ ਜਾਵਾਂਗੇ। ਅੱਗੇ ਅੱਗੇ ਬਨੇਰਾ ਬਨੂਰਾ ਕੁਛ ਨਹੀਂ ਹੈਗਾ। ਆਹ ਦੇਖੋ, ਉਹ ਤੁਹਾਡੀ ਨੂੰ ਕਾਫੀ ਪਿੱਛੇ ਆ। ਇਹ ਨਾ ਕਿ ਮੈਂ ਤੇ ਕੋਲੇ ਖੜਾ ਹਾਂ, ਕਾਫੀ ਪਿੱਛੇ ਖੜਾ ਹਾਂ, ਦੇਖੋ ਤਾਂ ਕਰਕੇ। ਹੁਣ ਆਪਾਂ ਆਏ ਆ, ਮਤਲਬ ਕਿ ਉਹ ਉੱਪਰੋਂ ਦੀ ਆਏ ਘੁੰਮ ਕੇ ਸਾਰਾ, ਇੱਧਰੋਂ ਦੀ ਘੁੰਮਦੇ ਹੁਣ ਨੀਚੇ ਨੂੰ ਜਾ ਰਹੇ ਆਪਾਂ। ਆਪਾਂ ਜਾਣਾ ਵਾ ਉਹ ਰੋਡ ਤੇ, ਇੱਧਰੋਂ ਜਾ ਕੇ ਥੱਲੇ ਉਹ ਰੋਡ ਜਾ ਰਿਹਾ ਅੱਗੇ ਨੂੰ, ਉਧਰ ਨੂੰ ਜਾਣਾ ਆਪਾਂ ਹੁਣ। ਬਸ ਰਹਿ ਗਿਆ ਮੇਰੇ ਖਿਆਲ ਪੰਦਰਾਂ ਕੁ ਕਿਲੋਮੀਟਰ ਰਹਿ ਗਿਆ ਇੱਥੋਂ ਹੁਣ। ਪਹਾੜੀਆਂ ਦੇਖੋ ਕਿੱਡੀ ਉੱਚੀ ਉੱਚੀਆਂ ਯਾਰ, ਰੱਬ ਦਾ ਨਾਮ ਮੈਂ ਕਹਿੰਦਾ ਕੀ ਜਗ੍ਹਾ ਹੈ ਘੈਂਟ। ਡਰ ਵੀ ਲੱਗਦਾ ਆ ਪਰ ਮਜ਼ਾ ਪੂਰਾ ਆਉਂਦਾ ਇੱਥੇ ਖੜ੍ਹ ਕੇ। ਅਸੀਂ ਖੜੇ ਬਹੁਤ ਉੱਤੇ ਆ। ਇੱਕ ਲੈਂਟਰ ਪਿਆ ਹੋਇਆ ਕਿਸੇ ਘਰ ਦੇ ਘਰ ਦਾ, ਪਤਾ ਨਹੀਂ ਮੈਨੂੰ ਕਿਸੇ ਹੋਟਲ ਵਗੈਰਾ ਦਾ। ਆਵਾਜ਼ ਤੁਹਾਨੂੰ ਘੱਟ ਆਉਂਦੀ ਹੋਣੀ ਹੈ, ਤੁਹਾਨੂੰ ਪਤਾ ਖਾਂਦਾ ਮੈਂ ਕਿੱਥੇ ਖੜਾ ਇਸ ਟਾਈਮ। ਪੁਆਇੰਟ ਹੈਗਾ ਨਾ, ਆਪਾਂ ਉੱਧਰ ਨੂੰ ਜਾਣਾ ਹੁਣ ਗੋਬਿੰਦ ਘਾਟ, ਪਰ ਇਹ ਨਾ ਤੁਹਾਨੂੰ ਉੱਪਰਲਾ ਵਿਊ ਨਾ ਬੜਾ ਜੱਸ ਆ ਰਿਹਾ ਯਾਰ, ਚੈੱਕ ਕਰੋ। ਓਏ ਹੋਏ ਹੋਏ, ਨਿਰਾ ਹੀ ਇਸ਼ਕ। ਮੈਂ ਭਾਈ ਨੂੰ ਮਾੜਾ ਅੱਗੇ ਕਹਿੰਦਾ, ਭਾਈ ਅੱਗੇ ਹੋਇਓ, ਦੇਖੋ ਕਿੰਨੇ ਘੈਂਟ ਲੱਗਦੇ ਪਹਾੜ। ਬਸ ਬਸ, ਜ਼ਿਆਦਾ ਅੱਗੇ ਨਹੀਂ ਜਾਣਾ। ਉਹ ਚੈੱਕ ਕਰੋ ਤੁਸੀਂ, ਲੱਗਦਾ ਨਾ ਹੱਥ ਲੱਗਦਾ ਪੂਰਾ। ਉਹ ਭਾਜੀ ਨੂੰ ਬਣਾਉਣੀ ਹੋਣੀ ਇੱਦਾਂ ਦੀ ਵੀਡੀਓ, ਤਾਂ ਮੈਂ ਭਾਈ ਦੀ ਬਣਾ ਕੇ ਤੁਹਾਨੂੰ ਦਿਖਾ ਰਿਹਾ। ਆਹ ਪੁਆਇੰਟ ਸਭ ਤੋਂ ਐਂਡ ਲੱਗਦਾ ਇੱਥੇ ਤੋਂ ਮੈਨੂੰ। ਉਹ ਮੈਂ ਜਦੋਂ ਦੋ ਹਜ਼ਾਰ ਅਠਾਰਾਂ ਚ ਆਇਆ ਸੀ ਨਾ, ਮੈਨੂੰ ਯਾਦ ਆ, ਇੱਥੇ ਗੱਡੀ 'ਚ ਆਇਆ ਸੀ ਉਦੋਂ। ਹੁਣ ਤਾਂ ਮੋਟਰਸਾਈਕਲ ਸੀ ਤਾਂ ਰੁਕ ਗਿਆ। ਮੈਂ ਦੇਖਿਆ ਜਦੋਂ ਪੁਆਇੰਟ ਵਿਊ ਬੜਾ ਲੱਗਿਆ ਵਧੀਆ, ਬਹੁਤ ਵਧੀਆ ਵਿਊ ਲੱਗਿਆ ਮੈਨੂੰ। ਉਹਦਾ ਲੈਂਟਰ ਤੇ ਖੜੇ ਹੁਣ। ਚਲੋ ਜ਼ਿਆਦਾ ਗੱਲਾਂ ਨਾ ਕਰਦੇ, ਹੁਣ ਅੱਗੇ ਚੱਲਦੇ ਹਾਂ। ਅੱਗੇ ਵੀ ਬੜੇ ਵਧੀਆ ਵਧੀਆ ਪੁਆਇੰਟ ਹੋਣੇ ਹੁਣ। ਹੁਣ ਤਾਂ ਆ ਗਏ ਨੇੜੇ ਆਪਾਂ। ਚਲੋ ਚਲੀਏ। ਉਹ ਖੜਾ ਆਪਣਾ ਝੋਟਾ। ਚਲ।
ਲਓ ਜੀ, ਰਸਤਾ ਆ ਗਿਆ ਜਿਹੜਾ ਤੁਹਾਨੂੰ ਮੈਂ ਉੱਪਰੋਂ ਦਿਖਾ ਰਿਹਾ ਸੀਗਾ ਇਸ ਟਾਈਮ। ਇਹ ਉਹ ਰਸਤਾ ਆ ਗਿਆ ਹੁਣ ਥੱਲੇ, ਬਹੁਤ ਨੀਚੇ ਆ ਗਿਆ ਹੁਣ, ਬਹੁਤ ਜ਼ਿਆਦਾ। ਰਹਿ ਗਿਆ ਗਿਆਰਾਂ, ਦਸ ਗਿਆਰਾਂ ਕਿਲੋਮੀਟਰ ਰਹਿ ਗਿਆ ਇੱਥੋਂ ਦੀ, ਦਸ ਕਿਲੋਮੀਟਰ ਰਹਿ ਗਿਆ, ਦਸ ਕਿਲੋਮੀਟਰ। ਓਏ ਮੇਰੇ ਰੱਬਾ, ਓਏ। ਜਿਉਂ ਜਿਉਂ ਨੇੜੇ ਆ ਗਏ ਨਾ, ਵਾਦੀਆਂ ਹੋਰ ਸੋਹਣੀਆਂ ਹੋ ਗਈਆਂ। ਤੇ ਹੁਣ ਆਪਾਂ ਪਹੁੰਚ ਗਏ ਆ ਗੁਰਦੁਆਰਾ ਗੋਬਿੰਦ ਘਾਟ। ਬਸ ਰਸਤੇ 'ਚ ਜਾ ਰਹੇ ਹਾਂ ਅਜੇ ਪਾਰਕਿੰਗ ਦੇ। ਅੱਗੇ ਤੁਸੀਂ ਨਜ਼ਾਰਾ ਚੈੱਕ ਕਰੋ। ਓਏ ਹੋਏ, ਝਰਨਾ ਦੇਖਣਾ ਤੇਜ਼ ਆ ਰਿਹਾ ਤੇ ਪਾਣੀ। ਉਹ ਉਹ ਲੰਘ ਜੂ ਆਂਦੇ ਹੀ ਆਫ ਰੋਡਿੰਗ, ਸਾਡੇ ਨਾਲ ਆਫ ਰੋਡਿੰਗ ਹੋ ਗਈ। ਚਲੋ ਚਲੋ, ਕੋਈ ਨਹੀਂ ਕੋਈ ਨਹੀਂ, ਪਹਿਲੇ ਗੇਅਰ 'ਚ ਕੱਢ ਦਿਓ ਗੱਡੀ। ਓਏ ਮੇਰੇ ਰੱਬਾ, ਆਹ। ਓਏ ਓਏ ਓਏ, ਬੱਲੇ ਬੱਲੇ ਬੱਲੇ। ਇਹ ਰੋਡ ਬਣਾਇਆ ਉਹਨਾਂ ਨੇ, ਉਹ ਬੜਾ ਪਤਲਾ ਰਸਤਾ ਹੈ। ਕਿੱਧਰ ਜਾਣਾ ਹੁਣ ਆਪਾਂ? ਮੇਰੇ ਖਿਆਲ ਥੱਲੇ ਨੂੰ ਜਾਣਾ ਆਪਾਂ, ਥੱਲੇ ਥੱਲੇ ਥੱਲੇ। ਉਹ ਆ ਗਿਆ ਸਾਹਮਣੇ ਗੁਰਦੁਆਰਾ ਸਾਹਿਬ, ਗੁਰਦੁਆਰਾ ਗੋਬਿੰਦ ਘਾਟ ਆ ਗਿਆ। ਆਏ ਘਾਟ ਤੱਕ ਆਂਦੇ ਆਂਦੇ ਸਾਡਾ ਘਾਟਾ ਰਹਿ ਗਿਆ ਸਾਰਾ, ਅਸੀਂ ਘਟ ਗਏ ਥੋੜੇ ਜਿਹੇ। ਆਏ ਆ ਬਾਕੀ ਸਾਰੀ ਪਾਰਕਿੰਗ ਹੁਣ ਬਣਦੀ ਪਈ ਹੈ ਮੇਰੇ ਹਿਸਾਬ ਨਾਲ, ਕੰਮ ਚੱਲਦਾ ਸਾਰੇ ਪਾਸੇ। ਓ ਵਾਹਿਗੁਰੂ ਵਾਹਿਗੁਰੂ। ਸਿੱਧੇ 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 ਜਾਣਾ ਆਪਾਂ, ਹੋਣਾ ਨਹੀਂ ਉਹ ਅੱਗੇ ਲਾਉਣੇ ਪਾਰਕਿੰਗ 'ਚ ਆਪਾਂ। ਓਏ ਹੋਏ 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 ਵਾਹਿਗੁਰੂ। ਮਜ਼ੇ ਫੁੱਲ ਲਏ ਪਰ ਥੱਕ ਵੀ ਗਏ ਆ, ਹੱਥ ਪੂਰੇ ਕਾਲੇ ਹੋ ਗਏ ਆ। ਦੇਖੋ ਹੱਥਾਂ ਦੇ ਹਾਲਤ ਦੇਖੋ।
ਉੱਪਰ ਲੈ ਜਾ, ਉੱਪਰ।
ਉੱਪਰ ਲੈ ਜਾ ਭਾਜੀ, ਉੱਪਰ ਹੀ ਲਾਉਣੇ ਮੋਟਰਸਾਈਕਲ ਆਪਾਂ, ਥੱਲੇ ਥੋੜੀ ਲਾਉਣੇ। ਅੱਗੇ ਰਸਤਾ ਬਣਾਇਆ ਹੋਣਾ ਦੇਖੋ ਨਵਾਂ। ਆਹ ਹੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਇਹ ਬਾਹਰ ਲੱਗੀ ਹੋਈ ਆ, ਸਾਰੇ ਉੱਧਰ ਨੂੰ ਵੀ ਜਾਂਦੇ ਨੇ। ਉਹ ਇਹ ਹੈਗਾ ਗੁਰਦੁਆਰਾ ਗੋਬਿੰਦ ਘਾਟ, ਪਹੁੰਚ ਗਏ ਆ। ਤੇ ਇੱਥੋਂ ਬਰਫ਼ ਵਾਲੇ ਪਹਾੜ ਦਿਖਣੇ ਸ਼ੁਰੂ ਹੋ ਗਏ ਨੇ, ਸ਼ਾਇਦ ਤੁਹਾਨੂੰ ਦਿਖ ਜਾਣ। ਉਹ ਉੱਪਰ ਬੱਦਲ ਹੋਏ ਨੇ ਨਾ, ਇਹ ਇੱਥੇ ਆਹ ਬਰਫ਼ ਪਈ ਹੋਈ ਇੱਥੇ। ਹਾਂ, ਬਾਕੀ ਹਵਾ ਦਾ ਹਿਸਾਬ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਕਿੰਨੀ ਤੇਜ਼ ਚੱਲਦੀ ਪਈ ਹਵਾ, ਬਹੁਤ ਤੇਜ਼ ਹਵਾ, ਬਹੁਤ ਤੇਜ਼ ਚੱਲਦੀ ਪਈ ਆ, ਨਜ਼ਾਰਾ ਫੁੱਲ ਆ ਰਿਹਾ। ਆਇਓ।
ਓਏ ਹੋਏ, ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ। ਓਏ ਹੋਏ, ਆਹ ਜਿਹੜਾ ਪੁਲ ਵਾ ਨਾ, ਇੱਥੇ ਜਦੋਂ ਗੱਡੀ ਲੰਘਦੀ ਇੱਧਰ ਜਿਵੇਂ ਟ੍ਰੇਨ ਲੰਘਦੀ ਹੁੰਦੀ ਆ। ਇੱਦਾਂ ਬਾਹਰ ਉਹ ਉੱਥੇ ਜਾਣਾ ਪੈਣਾ ਆਪਾਂ ਨੂੰ ਭਾਈ, ਉਹ ਪਰੇ ਮੋਟਰਸਾਈਕਲ ਲਾਉਣੇ ਉਹ ਉੱਥੇ ਆਪਾਂ। ਚਲੋ ਬਾਕੀ ਗੱਲਾਂ ਕਰਦੇ ਆਪਾਂ, ਆਪਾਂ ਗੁਰਦੁਆਰਾ ਸਾਹਿਬ ਜਮ੍ਹਾਂ ਕਰਾਉਣਾ ਸਮਾਨ, ਉੱਤੇ ਕਮਰਾ ਲੈਣੇ ਜਾ ਕੇ ਆਪਾਂ। ਗੁਰਦੁਆਰਾ ਸਾਹਿਬ ਪਹੁੰਚ ਗਿਆ, ਮੋਟਰਸਾਈਕਲ ਆਪਾਂ ਲਾਤਾ ਆ। ਮੋਟਰਸਾਈਕਲ ਆਪਾਂ ਕਿੱਥੇ ਲਾਇਆ ਵਾ ਆਨੇ ਆ। ਆ ਸਾਰੇ ਵੀਰ ਆਪਣੇ ਨਾਲ ਹੀ ਆਏ ਨੇ ਪਿੱਛੇ, ਹੈਗਾ ਗੱਲ ਕੋਈ ਵੀ ਨਹੀਂ ਆ ਰਿਹਾ, ਪਰ ਜਦੋਂ ਵੀਰ ਸਾਰੇ ਆਏ ਮਗਰ। ਆ ਸਾਰੇ ਮੋਟਰਸਾਈਕਲ ਆਪਾਂ ਲਾਏ ਆ, ਪੁਲ ਦੇ ਥੱਲੇ ਲਾਏ ਆ ਇੱਥੇ ਲੱਗੇ ਨੇ। ਆਹ ਲਾਤਾ ਆਪਣਾ ਬੱਗਾ ਸ਼ੇਰ ਤੋਂ ਸਮਾਨ ਲਾਈਏ ਤੇ ਅੰਦਰ ਚੱਲੀਏ ਹੁਣ ਆਪਾਂ। ਨਿਸ਼ਾਨ ਸਾਹਿਬ ਝੂਲਦੇ ਨੇ ਆਪਣੇ ਦੋਨੇ ਦੂਜੇ ਲੱਗੇ ਹੋਏ, ਇੱਕ ਉਹਨੇ ਵੀ ਉਹੀ ਲਾਇਆ, ਆਪਣੇ ਵੀ ਉਹੀ ਲੱਗਿਆ ਹੋਇਆ ਨਿਸ਼ਾਨ ਸਾਹਿਬ। ਇੱਧਰ ਨੂੰ ਹੈਗਾ ਬਦਰੀਨਾਥ ਤੇ ਇੱਧਰ ਹੈਗਾ ਸ਼੍ਰੀ ਹੇਮਕੁੰਟ ਸਾਹਿਬ। ਇੱਧਰ ਨੂੰ ਜਾਣਾ ਕੱਲ੍ਹ ਨੂੰ, ਇੱਧਰ ਨੂੰ ਇੱਧਰ ਜਾਵਾਂਗੇ। ਚਲਿਏ ਫਿਰ। ਪੰਜ ਸੌ ਪਚਾਸੀ ਕਿਲੋਮੀਟਰ ਆਂਦੀ ਨਾ ਆਵਾਜ਼, ਜਿੱਦਾਂ ਰੇਲ ਗੱਡੀ ਜਾਂਦੀ ਹੁੰਦੀ ਆ, ਇੱਦਾਂ ਆਂਦੀ ਨਾ। ਇਹ ਬਹੁਤ ਰਾਤ ਜਦੋਂ ਕੱਲ੍ਹ ਨੂੰ ਪਰਸੋਂ ਯਾਤਰਾ ਸ਼ੁਰੂ ਹੋਣੀ ਨਾ, ਕੱਲ੍ਹ ਨੂੰ ਗੱਡੀ ਸ਼ੁਰੂ ਹੋ ਜਾਣੀ, ਦੇਖੋ ਤਾਂ ਖੜ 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 ਕਿੱਦਾਂ ਆਵਾਜ਼ ਆਇਆ ਕਰਨੀ ਇੱਥੋਂ, ਬਹੁਤ ਤੇਜ਼। ਆਪਾਂ ਪੰਜ ਸੌ ਪਚਾਸੀ ਕਿਲੋਮੀਟਰ ਚਲਾ ਲਿਆ, ਅੱਖਾਂ ਜਿੱਦਾਂ ਐਨ ਕੰਮ ਖਤਮ ਹੋ ਗਿਆ, ਅੱਖਾਂ ਦਾ ਲਾਲ ਹੋ ਗਈਆਂ ਬਿਲਕੁਲ, ਕਿਉਂਕਿ ਸਾਡੀ ਚੀਜ਼ ਟੁੱਟ ਗਈ ਆ। ਚਲੋ ਚਲੋ ਗੁਰਦੁਆਰਾ ਗੋਬਿੰਦ ਘਾਟ ਪਹੁੰਚ ਗਏ ਆ। ਸਤਿ ਸ਼੍ਰੀ ਅਕਾਲ ਬਾਬਾ ਜੀ। ਵਾਹਿਗੁਰੂ। ਤੇ ਰੂਮ ਸਾਨੂੰ ਮਿਲ ਗਿਆ, ਰੂਮ ਨਹੀਂ ਹਾਲ ਹੀ ਮਿਲਿਆ ਵਾ। ਹਾਲ ਦੇ ਵਿੱਚ ਕਾਫੀ ਬੈੱਡ ਲੱਗੇ ਹੋਏ ਨੇ, ਪਰ ਸਾਨੂੰ ਅਜੇ ਹਾਲ 'ਤੇ ਬੈੱਡ ਸਾਡੇ ਮਿਲੇ ਨੇ, ਬਿਲਕੁਲ ਵਧੀਆ ਜਗ੍ਹਾ 'ਤੇ ਮਿਲੇ ਸਾਨੂੰ। ਦਰਵਾਜ਼ੇ ਤੋਂ ਬਾਹਰ ਆਉਂਦੇ ਸਾਰ ਹੀ ਆਹ ਨਜ਼ਾਰਾ ਮਿਲਦਾ। ਆਪਾਂ ਜਾਣਾ ਕੱਲ੍ਹ ਨੂੰ ਉੱਧਰ ਨੂੰ, ਉਹ ਰਸਤੇ ਥਾਣੀ ਆਪਾਂ ਜਾਣਾ, ਉਹ ਉੱਧਰ ਨੂੰ ਚੱਲ ਜਾਣਾ। ਤੇ ਇੱਧਰਲੀ ਸਾਈਡ ਹੈਗਾ ਆਪਣਾ, ਨਾਲ ਹੀ ਬੈੱਡ ਆ, ਆਹ ਬੈੱਡ ਲੱਗਾ ਹੋਇਆ, ਇੱਥੇ ਆਪਾਂ ਸੋਵਾਂਗੇ। ਬੈਗ ਰੱਖਤੇ ਆ। ਆਹ ਚੀਜ਼ ਮੇਨ ਸੀ, ਇਹ ਵੀ ਮਿਲ ਗਈ ਆ। ਬਾਥਰੂਮ ਬਿਲਕੁਲ ਨਾਲ, ਬਰਸ਼ ਇੱਥੇ ਕਰੋ। ਹੋਰ ਕੀ ਚਾਹੀਦਾ, ਸਾਰਾ ਕੁਝ ਓਕੇ ਰਿਪੋਰਟ ਮਿਲ ਗਿਆ ਆਪਾਂ ਨੂੰ। ਹੁਣ ਮੂੰਹ ਮੱਥਾ ਧੋਨੇ ਆ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ, ਮੱਥਾ ਟੇਕਦੇ ਆ, ਲੰਗਰ ਪਾਣੀ ਪ੍ਰਸ਼ਾਦਾ ਛਕਦੇ ਆ ਤੇ ਫਿਰ ਮਾੜਾ ਮੋਟਾ ਘੁੰਮਦੇ ਆ ਤੇ ਫਿਰ ਆਰਾਮ ਨਾਲ ਬੈਠੇ ਬਲੌਗ ਐਡਿਟ ਕਰਦੇ ਆ, ਕਿਉਂਕਿ ਬਲੌਗ ਬਹੁਤ ਲੰਬਾ ਹੋ ਗਿਆ ਤੇ ਕੱਲ੍ਹ ਦਾ ਬਲੌਗ ਕੱਲ੍ਹ ਨੂੰ ਚਾਲੂ ਕਰਾਂਗੇ। ਤੇ ਹੁਣ ਦੁਕਾਨ ਲੱਭਣੀ ਹੈ, ਕੈਫੇ ਲੱਭਣਾ ਆ, ਤੇ ਆਪਾਂ ਨੂੰ ਇੰਟਰਨੈਟ ਮਿਲ ਜੂਗਾ ਤੇ ਬਲੌਗ ਅਪਲੋਡ ਹੋ ਜਾਊਗਾ ਕੱਲ੍ਹ ਵਾਲਾ। ਸਟੋਰੀਆਂ ਸਟੋਰੀਆਂ ਪਾਣੀਆਂ ਵਾ, ਘਰੇ ਗੱਲ ਕਰਨੀ ਆ। ਭਾਈ ਭਾਈ ਨੇ ਦੇਖਿਆ ਹੈ ਨਹੀਂ। ਇਹ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਨਾਲ ਦੋ ਚਾਹ ਲੱਗੀ ਹੁੰਦੀਆਂ। ਇੱਕ ਸਾਈਡ ਜਿੱਥੇ ਬਾਬਾ ਜੀ ਹੁਣ ਚਾਹ ਪਾ ਰਹੇ, ਉਹ ਹੈਗੀ ਮਿੱਠੀ ਚਾਹ, ਉਹ 'ਚ ਸ਼ੱਕਰ ਖੰਡ ਪਾਈ ਹੋਈ ਆ। ਇੱਧਰ ਜਿਹੜੀ ਲੱਗੀ ਤੇ ਕੱਪੜਾ ਪਿਆ, ਇਹ ਹੈਗੀ ਫਿੱਕੀ ਚਾਹ। ਇੱਧਰ ਭਾਈ ਸਾਹਿਬ ਨੇ ਦੇਖਿਆ ਹੀ ਨਹੀਂ, ਇੱਧਰ ਭਾਈ ਸਾਹਿਬ ਨੇ ਦੇਖਿਆ ਨਹੀਂ, ਫਿੱਕੀ ਚਾਹ ਪਾ ਕੇ ਲਿਆਏ।
ਮਿੱਠਾ ਮਿੱਠਾ ਹੈ ਹੀ ਨਹੀਂ।
ਠੀਕ ਹੈ, ਕਹਿੰਦੇ ਮਿੱਠਾ ਪਾਇਆ ਨਹੀਂ। ਮੈਂ ਕਿਹਾ ਉਹ ਤਾਂ ਦੇਖੋ ਲਿਖਿਆ ਫਿੱਕਾ ਲਿਖਿਆ ਹੋਇਆ ਸੀ। ਚਲੋ ਚਾਹ ਪੀਣੇ ਆ। ਇਸ ਟਾਈਮ ਬੈਠੇ ਆ ਗੁਰਦੁਆਰਾ ਸਾਹਿਬ ਲੰਗਰ ਹਾਲ ਦੇ ਵਿੱਚ ਬੈਠੇ ਆ। ਚਹਿਲ ਪਹਿਲ ਪੂਰੀ ਆ, ਸਜਾਇਆ ਹੋਇਆ ਗੁਰਦੁਆਰਾ। ਮਿਲਦੇ ਨੇ ਸਾਹਮਣੇ ਪ੍ਰਸ਼ਾਦ ਮਿਲਦਾ ਵਾ ਤੇ ਨਾਲ ਹੀ ਇੱਧਰ ਨੂੰ ਖੱਬੇ ਮੁੜ ਕੇ ਉੱਪਰ ਸਾਈਡ ਜਿਹੜੀ ਪੌੜੀਆਂ ਚੜ੍ਹਦੀਆਂ ਆਹ ਵਾਲੀਆਂ, ਇਹਦੇ ਉੱਪਰ ਦਰਬਾਰ ਸਾਹਿਬ ਆ। ਇਹਦੇ ਉੱਪਰ ਹੁਣ ਇਹਦੇ ਉੱਪਰ ਛੱਤ ਦੇ ਉੱਪਰ ਦਰਬਾਰ ਸਾਹਿਬ ਆ। ਬਾਕੀ ਬਾਹਰ ਦਾ ਮਾਹੌਲ ਕੁਛ ਇੱਦਾਂ ਦਾ, ਹਵਾ ਚੱਲਦੀ ਵੀ ਪੂਰੀ। ਚੈੱਕ ਕਰੋ ਸੰਗਤਾਂ ਉਹ ਕਿੱਥੇ ਘੁੰਮਣ ਲੱਗੀ। ਜਾਵਾਂਗੇ ਆਪਾਂ ਵੀ, ਚੱਲਦੇ ਹਾਂ ਉੱਥੇ ਥੋੜ੍ਹੀ ਦੇਰ ਤੱਕ। ਕੜਾਹ ਦੀ ਸਮੈਲ ਆ ਰਹੀ, ਕੜਾਹ ਦੀ। ਲਓ ਜੀ, ਪੁਲ ਦੀਆਂ ਸੈਰਾਂ ਕਰੋ ਹਜੇ ਤਾਂ। ਫਿਲਹਾਲ ਹਾਲੇ ਤਾਂ ਕੋਈ ਨਹੀਂ ਜਾ ਰਿਹਾ। ਸਾਰੇ ਜਿਹੜੇ ਵੀ ਆ ਰਹੇ ਆ ਲੰਗਰ ਪ੍ਰਸ਼ਾਦਾ ਛਕ ਕੇ ਬੈਗ ਰੱਖ ਕੇ ਇੱਥੇ ਆ ਜਾਂਦਾ ਬੰਦਾ ਪੁਲ ਦੇ ਉੱਤੇ। ਹਾਂਜੀ ਹਾਂ, ਲੰਗਰ ਪਾਣੀ ਪ੍ਰਸ਼ਾਦਾ ਛਕ ਕੇ ਹੁਣ ਨਿਕਲਿਆ ਸੈਰ ਨੂੰ, ਪਚਾ ਲਈਏ ਥੋੜ੍ਹੀ। ਤਕਰੀਬਨ ਕਿਲੋਮੀਟਰ ਹੀ ਤੁਰੇ ਆ, ਕਿਲੋਮੀਟਰ ਜਾਂ ਅੱਧਾ ਹੀ ਲਾ ਲਓ, ਅੱਧਾ ਕਿਲੋਮੀਟਰ ਤੁਰੇ ਆ, ਪਰ ਇੱਥੇ ਖੜ੍ਹ ਕੇ ਆਨੰਦ ਬੜਾ ਆ ਰਿਹਾ। ਕਿਹੜੀ ਜਗ੍ਹਾ ਤੇ ਖੜ੍ਹੇ ਤੁਹਾਨੂੰ ਦਿਖਾਉਂਦੇ ਆ। ਇਸ ਤੋਂ ਬਾਅਦ ਆਪਾਂ ਬਲੌਗ ਦੀ ਕਰ ਦੇਣੀ ਐਂਡਿੰਗ, ਵੀ ਬਲੌਗ ਤਾਂ ਪੈ ਨਹੀਂ ਰਿਹਾ, ਜੇ ਪੈ ਜਾਊਗਾ ਤਾਂ ਆਪਾਂ ਦੂਜਾ ਲਾ ਦੇਵਾਂਗੇ। ਹੁਣ ਇੱਕ ਤਾਂ ਲਾਇਆ, ਹੁਣ ਹੌਲੀ ਹੌਲੀ ਪੈ ਰਿਹਾ, ਬਾਕੀ ਪਤਾ ਨਹੀਂ ਪਊਗਾ ਕਿ ਨਹੀਂ। ਹੁਣ ਕਿੱਥੇ ਖੜ੍ਹੇ ਤੁਹਾਨੂੰ ਇਹ ਦਿਖਾਉਂਦੇ ਆ। ਵਧੀਆ ਇੱਕ ਤਾਂ ਮੌਕਾ ਰਿਪੋਰਟ ਹੈ ਨਾ, ਹਨਾ, ਮਜ਼ਾ ਆ ਰਿਹਾ।
ਓਕੇ ਓਕੇ।
ਭਾਈ ਦਾ ਖੁਸ਼ੀ ਬੜੇ ਹੋਏ, ਕਹਿੰਦਾ ਲੈ ਪਹਾੜ ਕਿੱਡੇ ਕਿੱਡੇ ਉੱਚੇ ਇੱਥੇ। ਤੇ ਆਪਾਂ ਖੜੇ ਆ ਇਸ ਟਾਈਮ ਗੋਬਿੰਦ ਘਾਟ ਤੋਂ ਪੁਲ ਟੱਪ ਕੇ ਇੱਧਰਲੀ ਸਾਈਡ ਤੇ ਆਏ ਆਪਾਂ ਸੈਰ ਕਰਨ ਲਈ। ਇਸ ਟਾਈਮ ਗੋਬਿੰਦ ਘਾਟ ਕੁਛ ਇਸ ਤਰ੍ਹਾਂ ਦਾ ਵਾ। ਸੰਗਤਾਂ ਹਜੇ ਆ ਰਹੀਆਂ ਵਾ, ਬਹੁਤ ਘੱਟ ਵਾ। ਬਾਕੀ ਕੱਲ੍ਹ ਨੂੰ ਯਾਤਰਾ ਸ਼ੁਰੂ ਹੋਣੀ ਆ। ਕੋਈ ਕੱਲ੍ਹ ਨੂੰ ਸੰਗਤ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਜਾਊਗੀ, ਫਿਰ ਚੌਵੀ ਕੱਲ੍ਹ ਨੂੰ ਪੱਚੀ ਨੂੰ ਫਿਰ ਸੰਗਤ ਉੱਪਰ ਜਾਊਗੀ। ਇਸ ਕਰਕੇ ਕੱਲ੍ਹ ਨੂੰ ਜ਼ਿਆਦਾ ਸੰਗਤ ਹੋ ਜਾਣੀ ਆ, ਆਪਾਂ ਕੱਲ੍ਹ ਨੂੰ ਟਾਈਮ ਨਾਲ ਨਿਕਲ ਜਾਣਾ। ਤੇ ਕੁਛ ਇਸ ਤਰ੍ਹਾਂ ਲੱਗ ਰਿਹਾ ਗੋਬਿੰਦ ਘਾਟ। ਬਾਕੀ ਚਹਿਲ ਪਹਿਲ ਕੱਲ੍ਹ ਨੂੰ ਪੂਰੀ ਹੋਊਗੀ। ਉਹ ਉਧਰ ਗੱਡੀਆਂ ਲੱਗੀਆਂ ਹੋਈਆਂ, ਮੋਟਰਸਾਈਕਲ ਵਾਲੇ ਬੰਦੇ ਘੱਟ ਆਏ ਨੇ, ਬਾਕੀ ਇੱਧਰ ਵੀ ਗੱਡੀਆਂ ਲੱਗੀਆਂ ਹੋਈਆਂ ਨੇ। ਤੇ ਹੁਣ ਥੋੜ੍ਹਾ ਜਿਹਾ ਹੋਰ ਉੱਪਰ ਚੱਲਦੇ ਹਾਂ ਤੇ ਵਾਦੀਆਂ ਦਾ ਆਨੰਦ ਲੈ ਕੇ ਆਉਂਦੇ ਹਾਂ। ਚਲੀਏ ਉੱਪਰ, ਆ ਜਾਓ। ਥੱਕ ਤਾਂ ਨਹੀਂ ਗਏ?
ਨਹੀਂ ਨਹੀਂ,
ਨਹੀਂ, ਥੱਕਣ ਤਾਂ ਦੇਣਾ ਨਹੀਂ, ਗਲੂਕੋਨ ਡੀ ਦਾ ਨਾਲ ਚਮਚਾ ਦੇ ਦਿਆ ਕਰਨਾ।
ਆਪਾਂ ਘਰੇ
ਓਹੋ, ਮਜ਼ਾ ਬਹੁਤ ਆ ਰਿਹਾ।
ਥੱਕਾਂਗੇ ਹੁਣ ਘਰੇ ਜਾ ਕੇ।
ਪਰ ਬਾਟ ਆਪਾਂ ਇੰਨੀ ਕੱਢ ਕੇ ਆਏ ਆ ਨਾ, ਪਰ ਸਾਨੂੰ ਇੱਦਾਂ ਲੱਗਦਾ ਜਿੱਦਾਂ ਅਸੀਂ ਨਾ ਇੱਧਰੋਂ ਹੀ ਆਏ ਆ, ਸੌ ਕਿਲੋਮੀਟਰ ਦੀ ਆਏ ਆ, ਸਾਨੂੰ ਇੱਦਾਂ ਫੀਲ ਹੋ ਰਿਹਾ। ਪਰ ਜਾਣ ਲੱਗੇ ਪਤਾ ਲੱਗਣਾ ਜਦੋਂ ਪੰਜ ਸੌ ਪਚਾਸੀ ਕਿਲੋਮੀਟਰ, ਪੰਜ ਸੌ ਪਚਾਸੀ ਕਿਲੋਮੀਟਰ ਫੇਰ ਮੋਟਰਸਾਈਕਲ ਚਲਾ ਕੇ ਅਸੀਂ ਘਰੇ ਜਾਣਾ ਵਾ।
ਚਾਚੀ ਹਾਂ।
ਇੰਨੀ ਦੂਰ ਆਏ ਆ ਅਸੀਂ। ਓਏ ਹੋਏ ਹੋਏ ਹੋਏ, ਚਲੋ, ਜੇ ਤੁਹਾਨੂੰ ਵਲੌਗ ਵਧੀਆ ਲੱਗੇ ਤਾਂ ਵੀਡੀਓ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਲਾਈਕ ਵੀ ਕਰਿਓ। ਚੰਗਾ ਜੀ, ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਕਰ ਇਹਦੇ ਨਾਲ।
ਬੋਲੇ, ਪਰ ਆਹ ਕੰਮ ਨਾ ਕਰਿਆ ਕਰੋ ਇਦਾਂ ਇਹ।